ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰਿਆਂ ਨੂੰ ਮੁਬਾਰਕਾਂ ਗੁਰੂ ਪੁਰਬ ਦੀਆਂ। ਅੱਜ ਸਪਰੇਅ ਕਰਨ ਆਇਆ ਜੀ ਆਪਾਂ, ਇੱਕ ਟੈਂਕੀ ਲਾਉਣੀ ਆ ਆਲੂਆਂ ਦੇ ਕੱਖਾਂ ਵਾਲੀ। ਲਓ ਜੀ, ਕੱਖ ਤਾਂ ਸੁੱਕ ਗਿਆ, ਆਲੂ ਵੀ ਬਰੋਬਰ ਆ ਗਿਆ। ਪਰਸੋਂ ਕਰੀ ਤੀ ਤੇ ਆਪਾਂ ਪਰਸੋਂ ਖਣੀ ਚੌਥੇ ਇੱਥੇ ਕਰੀ ਤੀ ਆਹ ਪਲਾਟ ਤੇ, ਦੋਹਾਂ ਤੇ ਖਾਲ ਤੋਂ ਪਾਰ ਵੀ ਤੇ ਆ ਵੀ। ਦੋ ਦਿਨ ਚ ਖੇਤ ਹਰਿਆ ਭਰਿਆ ਹੋ ਜੂ, ਸਮਝ ਲਓ ਵੀ ਤੀਹ ਕੁ ਪਰਸੈਂਟ, ਪੱਚੀ ਤੀਹ ਪਰਸੈਂਟ ਬਾਹਰ ਆ ਗਿਆ। ਤੇ ਟੈਂਕੀ ਭਰ ਰਹੇ ਆ ਮੋਟਰ ਤੇ। ਮੂਹਰਲਾ ਪਲਾਟ ਆਪਣਾ ਹਰੇ ਭਰਾ ਹੋ ਗਿਆ, ਆ ਦੇਖੋ ਮਾਰ ਰਿਹਾ ਹਰੇ ਬਾਈ ਪੂਰੀ ਰੌਣਕ। ਜਿਹੜਾ ਮਾੜਾ ਮੋਟਾ ਰਹਿੰਦਾ ਇੱਕ ਦੋ ਦਿਨ ਚ ਇਹ ਵੀ ਆ ਜਾਊਗਾ, ਕੋਈ ਦੋ ਚਾਰ ਪਰਸੈਂਟ ਹੁੰਦਾ। ਹੁਣ ਆਪਾਂ ਸਫੈਦੇ ਤੋਂ ਪਾਰ ਉਰੇ ਕਰਨੀ ਆ ਸਪਰੇਅ, ਸਫੈਦੇ ਤੋਂ ਪਾਰ ਆਹ ਖੰਭੇ ਤੋਂ ਉਰੇ ਆਹ ਖਾਲ ਦੀ ਵੱਟ ਚਮਕਦੀ ਆ ਕਾਲੀ ਕਾਲੀ, ਉਹਦੇ ਵਿਚਾਲੇ ਪਲਾਟ ਆ। ਇੱਧਰ ਚਲਿਆ ਜਾਂਦਾ ਆਹ ਫੂਸ ਤੱਕ, ਆਹ ਪਰਾਲੀ ਪਈ ਆ ਹਲੇ ਖੇਤ ਝੋਨੇ ਵਾਲਾ, ਹਰੇਕ ਨਾਲ ਲਾਈਨਾਂ ਮਾਰੀਆਂ। ਪੰਜ ਸਾਢੇ ਪੰਜ ਖੇਤ ਨੇ, ਇਹਨਾਂ ਤੇ ਮਾਰਨੀ ਆ ਟੈਂਕੀ ਆਪਾਂ ਸਪਰੇਅ ਦੀ। ਆਹ ਪਾਉਣੇ ਆ ਚਾਰ ਲੀਟਰ ਆਪਾਂ ਪੰਜ ਕਿੱਲਿਆਂ 'ਚ, ਤੇ ਆਹ ਚੱਲਦੀ ਆ ਫਿਰ ਤੁਹਾਨੂੰ ਪਤਾ ਹੀ ਆ ਵੀ ਸੌ ਗ੍ਰਾਮ ਦੀ ਹੁੰਦੀ ਆ ਪੁੜੀ ਇਹਦੇ 'ਚ। ਇਹ ਪਾਉਣੇ ਆਪਾਂ ਦਸ। ਕਦੇ ਪਾ ਰਹੇ ਆ ਖਾਲ ਤੇ ਕਿਆਰੇ। ਹਾਂਜੀ, ਪਹੁੰਚੇ ਆ ਜੀ ਆਪਾਂ ਸਪਰੇਅ ਕਰਾਉਣ ਕਣਕ ਤੇ। ਸ਼ਕਤੀਮਾਨ ਵਾਲਾ ਪੰਪ ਆ, ਸਪਰੇਅ ਪੰਪ ਵਾਲਾ, ਕੀੜਾ ਕਹਿੰਦੇ ਨੇ ਸਾਰੀ ਇਹਨੂੰ। ਫੋਰ ਵੀਲ ਆ, ਸੱਤ ਸੌ ਲੀਟਰ ਪੈਂਦਾ ਪਾਣੀ, ਚਾਰ ਕਿੱਲਿਆਂ ਦੀ ਦਵਾਈ ਪੈ ਜਾਂਦੀ ਇਹ 'ਚ। ਲਓ ਜੀ, ਚਲਾਤੀ ਸਪਰੇਅ ਆਪਾਂ ਕਣਕ ਤੇ।
ਸੱਤ ਕਿੱਲਿਆਂ ਨੂੰ ਮੈਨੂੰ ਲੱਗਦਾ ਜੇ ਇੱਕ ਟੱਕ ਹੁੰਦਾ ਘੰਟਾ ਲਾਉਂਦਾ ਨਹੀਂ ਤੀ ਇਹ। ਹਾਂ, ਅੱਧੇ ਘੰਟੇ ਦੇ ਵਿੱਚ ਨਿਬੇੜ ਦੂ। ਬਹੁਤ ਵਧੀਆ ਆਈਟਮ ਆ ਤੇ ਪੂਰਾ ਘੈਂਟ ਸਪਰੇਅ ਕਰਦਾ, ਵਧੀਆ ਚੀਜ਼ ਹੈ। ਮੰਨ ਕੇ ਚੱਲੋ ਕਣਕ ਲਈ ਤਾਂ ਪੂਰੀ ਉਹ ਘੈਂਟ ਹੈ, ਕਿਉਂਕਿ ਜੰਮਣ ਤੋਂ ਪਹਿਲਾਂ ਕਿਹੜਾ ਕੋਈ ਇਹਦਾ ਨੁਕਸਾਨ ਹੈ। ਆਲੂ ਉਲੂਆਂ ਤੇ ਵੀ ਚਲੋ ਨਾਰਮਲ ਮਾੜਾ ਮੋਟਾ ਸਾਈਡਾਂ ਸੂਡਾਂ ਤੇ ਮਾੜਾ ਮੋਟਾ ਹੁੰਦਾ ਹੋਊ, ਵੈਸੇ ਟਾਇਰ ਛੋਟੇ ਨੇ ਉਹਦੇ ਕਰਕੇ ਘੱਟ ਹੁੰਦਾ।
रास्ता तो है नहीं, कहाँ से
ਪੰਜ ਕੁ ਪਰਸੈਂਟ ਮੰਨੋ ਕਿੱਲੇ ਦੇ ਵਿੱਚ ਵੀ ਸਾਰੇ ਬੂਟੇ ਬਾਟਿਆਂ ਦਾ ਜੇ ਹੋਊਗਾ, ਜੇ ਹੋਇਆ, ਅੱਵਲ ਤਾਂ ਹੁੰਦਾ ਨਹੀਂ ਇੰਨਾ।
इतना दवाई निकाल लिया बोतल से, एक लीटर।
ਬਹੁਤ ਵਧੀਆ ਚੀਜ਼ ਹੈ, ਜਾਨ ਸੁਖਾਲੀ ਕਰਤੀ ਆ ਚੀਜ਼ਾਂ ਜਿਹੜੀਆਂ ਆ ਗਈਆਂ ਨੇ ਕਿਸਾਨ ਭਰਾਵਾਂ ਦੀਆਂ, ਨਹੀਂ ਢੋਲੀਆਂ ਚੱਕੀ ਫਿਰੀ ਜਾਂਦੇ ਤੇ ਕਣਕ ਬੀਜਣ ਸਾਰ ਨਾਲ ਹੁੰਦੇ ਸਪਰੇਅ।
ਆਲੂਆਂ ਤੇ ਵੀ ਰੱਖੇ ਇਹੋ ਜਿਹੇ ਆਲੂਆਂ ਤੇ।
ਹੈਂ ਹੂੰ ਆਲੂਆਂ ਦੇ ਪਲਾਟ ਚੌਰਸ ਚਾਹੀਦਾ ਪੂਰਾ, ਫੇਰ ਨਹੀਂ ਕੋਈ ਇਹਨੂੰ ਪਰਵਾਹ।
ਆਲੂ ਤਾਂ ਚਾਰ ਸੌ
ਤਕੋਨੇ ਪਲਾਟਾਂ ਦਾ ਥੋੜਾ ਜਿਹਾ ਪੰਗਾ ਪੈਣਾ ਇਹਨੂੰ।
ये खेत में बढ़िया ना वही इधर ना इधर भी उधर उधर भी।
ਨਾਲ ਜ਼ਮੀਨ ਵੀ ਮਿਣਦਾ ਮਿੱਤਰੋ, ਇਹ ਲੱਗਿਆ ਹੋਇਆ ਇਹਦੇ ਜੀ ਪੀ ਐਸ ਸਿਸਟਮ ਸਾਰਾ। ਮਿੱਤਰੋ ਦੂਸਰੀ ਟੈਂਕੀ ਦਾ ਲੱਗਿਆ ਆਪਾਂ ਭਰਨ ਪਾਣੀ, ਨਾਲ ਹੁੰਦੇ ਪਾਉਣੀਆਂ ਦਵਾਈਆਂ, ਘੋਲੀ ਜਾਂਦੇ ਨੇ ਬੰਦੇ ਜੀ। ਲਓ ਜੀ ਮਿੱਤਰੋ, ਸਾਰਾ ਬਰੋਬਰ ਖੜਾ ਇੱਕ ਸਾਰ ਐਲ ਆਰ। ਸਪਰੇਅ ਵੀ ਦੇਖ ਲਓ, ਕੱਖ ਕੁੱਖ ਇਸ ਟਾਈਮ ਕੋਈ ਕੱਖ ਨਹੀਂ, ਸਪਰੇਅ ਨਾਲ ਸਾਰਾ ਹੀ ਫੁੱਕ ਗਿਆ। ਪੂਰਾ ਵਧੀਆ ਰਿਜ਼ਲਟ ਹੈ ਸਪਰੇਅ ਦਾ ਤੇ ਜੰਮ ਵੀ ਪੂਰਾ ਘੈਂਟ ਹੈ ਆਲੂ ਦਾ। ਇੱਕ ਸਾਰ ਖੇਤ ਨਿਕਲਿਆ ਸਾਰੇ ਹੀ। ਸ਼ਾਮਾਂ ਨੂੰ ਆਏ ਤੀ ਆਪਾਂ ਇੱਥੇ, ਸਮਾਨ ਖੜਾ ਸਾਰਾ, ਟਰਾਲੀ ਲੈ ਕੇ ਜਾਂਦੇ ਆ ਜਿੰਨੀ ਵੀ ਹੈਗੀ ਸਾਰਾ ਸਮਾਨ ਉਰੇ, ਸੁਹਾਗਾ, ਟਰਾਲੀ, ਸਪਰੇਅ ਵਾਲਾ ਪੰਪ, ਟਰੈਕਟਰ ਤੇ ਜਿੰਦਾ ਖੜਾ ਤੀ ਖਾਲਾਂ ਵਾਲਾ, ਉਹ ਲੈਣ ਆਏ ਆ। ਲਓ ਜੀ, ਆਹ ਪਲਾਟ ਵੀ ਆਪਣਾ ਪੂਰਾ ਵਧੀਆ ਨਿਕਲਿਆ, ਦੇਖੋ ਜੰਮ ਸਾਰੇ ਆਲੂ ਦਾ ਪੂਰਾ ਘੈਂਟ ਆ। ਇੱਕ ਪਾਣੀ ਲਾਇਆ ਤੇ ਸਪਰੇਅ ਕਰਤੀ ਕੱਖਾਂ ਵਾਲੀ, ਹੁਣ ਪਾਣੀ ਲੱਗੂਗਾ ਤੇ ਉਹ ਤੋਂ ਬਾਅਦ ਫਿਰ ਨਾਲ ਹੁੰਦੇ ਰੇਹ ਪਊਗਾ।
ਆ ਕਰੋ ਚੈੱਕ, ਆ ਜਿਹੜੀ ਉਰਲੀ ਆਪਣੀ ਓਰੀ ਆ, ਇਹਨੂੰ ਸਾਰਿਆਂ ਨੂੰ ਬਾਅਦ ਚ ਪਾਣੀ ਲਾਇਆ, ਪਰ ਇਹ ਦੇਖੋ ਕਿਵੇਂ ਆਲੂ ਠਾਠਾ ਮਾਰਦਾ। ਪਾਣੀ ਦਾ ਵੀ ਇੰਨਾ ਫਰਕ ਹੈ। ਆਹ ਕੱਲੀ ਤੰਦੀ ਰੱਖ ਲਈ ਤੀ ਮੂਹਰੇ ਵੀ ਕਈ ਵਾਰੀ ਟੁੱਟ ਜਾਂਦਾ ਹੁੰਦਾ, ਇਸ ਕਰਕੇ ਇਹਨੂੰ ਪਾਣੀ ਨਹੀਂ ਤੀ ਲਾਇਆ ਖਾਲ ਨੂੰ। ਅਗਲੇ ਖਾਲ ਤੋਂ ਸਟਾਰਟ ਕੀਤਾ ਸੀ ਜਦ ਇਹ ਪਲਾਟ ਭਰਿਆ। ਦੇਖ ਲਓ ਇੰਨਾ ਫਰਕ ਹੈ। ਇਹ ਹਲੇ ਹੁਣ ਨਿਕਲ ਰਿਹਾ ਤੇ ਉਹ ਕਿੰਨਾ ਪੱਤਾ ਕਰਿਆ ਪਿਆ ਉਹਨੇ ਆਲੂ ਨੇ। ਪਾਣੀ ਦਾ ਵੀ ਰੋਲ ਬਹੁਤ ਵੱਡਾ ਹੈ। ਜੇ ਤੁਸੀਂ ਆਲੂ ਬੀਜਣ ਸਾਰ ਤੁਹਾਡਾ ਪਲਾਟ ਸੁੱਕਾ ਹੈ ਨਾ, ਮੰਨ ਲਓ ਦੂਏ ਦਿਨੇ ਪਾ ਕੇ ਕਿਆਰੇ ਤੰਦੀਆਂ ਜੋ ਵੀ ਆ, ਚਾਹੇ ਬੰਦਾ ਤੁਹਾਡੇ ਕੋਲ ਹੈਗਾ ਦਿਹਾੜੀ ਤੇ ਰੱਖ ਕੇ ਨਾਲ ਹੁੰਦੇ ਪਾਣੀ ਲਵਾ ਦੋ, ਤਾਂ ਚਾਰ ਤੋਂ ਪੰਜ ਦਿਨ ਪਹਿਲਾਂ ਆਲੂ ਜੰਮੂਗਾ। ਹੁਣ ਆਪਾਂ ਸਾਰਾ ਆਲੂ ਬੀਜਣ ਤੋਂ ਬਾਅਦ ਪਾਣੀ ਲਾਇਆ, ਨਹੀਂ ਬਹੁਤ ਜ਼ਿਆਦਾ ਕੱਦ ਕਰ ਜਾਣਾ ਤੀ ਇਹਨੇ। ਇਹ ਚੀਜ਼ ਦਾ ਬਹੁਤ ਫਰਕ ਆ। ਆਪਣੇ ਖੇਤ ਠੀਕ ਠੀਕ ਗਿੱਲੇ ਤੀਗੇ, ਜੇ ਜ਼ਿਆਦਾ ਗਿੱਲੇ ਨੇ ਫਿਰ ਤਾਂ ਚੱਲ ਪੰਜ ਚਾਰ ਦਿਨ ਰੁਕ ਵੀ ਜਾਂਦਾ, ਜੇ ਸੁੱਕੇ ਨੇ ਤਾਂ ਜ਼ਰੂਰ ਦੂਸਰੇ ਦਿਨ ਜਾਂ ਤੀਸਰੇ ਦਿਨ ਪਾਣੀ ਲਾਓ ਹੀ ਲਾਓ। ਕਾਫੀ ਫਰਕ ਆ ਦੇਖੋ। ਆ ਹੁਣ ਪਰਲਾ ਪਾਸੇ ਐਨ ਹਰੇ ਬਾਈ ਮਾਰਦਾ ਪਲਾਟ, ਤੇ ਆਹ ਪਲਾਟ ਕਿੰਨਾ ਫਰਕ ਆ ਕੱਲੀ ਤੰਦੀ ਦਾ। ਆ ਮੂਰਲੀ ਮੂਰਲੀ ਦਾ ਦੇਖੋ ਇਹਦਾ। ਪਾਣੀ ਦਾ ਬਹੁਤ ਵੱਡਾ ਰੋਲ ਆ ਆਲੂ ਨੂੰ। ਛੇਤੀ ਲੱਗਣਾ, ਉਨੀ ਜਿੰਨੀ ਛੇਤੀ ਲਾ ਦੇਂਗੇ ਉਨੀ ਛੇਤੀ ਜੰਮਿਆ ਆਊਗਾ। ਆਹ ਹੈਗਾ ਆਪਣਾ ਚੌਥਾ ਪਲਾਟ, ਇਹਦਾ ਵੀ ਮੂਰਲੀ ਓਰੀ ਇਦਾਂ ਹੀ ਆ। ਇਹ ਦੋਏ ਰੱਖ ਲਈਆਂ ਤੀ, ਫਿਰ ਨਹੀਂ ਡਬਲ ਪਾਣੀ ਪੈ ਜਾਂਦਾ, ਆਲੂ ਮਰ ਜਾਂਦਾ, ਇਸ ਕਰਕੇ ਇਹ ਬਾਅਦ ਚ ਭਰੀਆਂ ਨੇ ਉਧਰੋਂ ਸਾਰਾ ਭਰ ਕੇ, ਕਿਉਂਕਿ ਪਾਣੀ ਦਾ ਲੋਡ ਮੂਹਰੀ ਪੈਂਦਾ ਹੁੰਦਾ ਖਾਲ ਤੇ ਵੀ ਕਈ ਵਾਰੀ ਟੁੱਟ ਜਾਂਦਾ, ਇਸ ਕਰਕੇ ਆਪਾਂ ਮੂਹਰਲੀ ਤੰਦੀ ਬਾਅਦ ਚ ਭਰਦੇ ਹੁੰਦੇ ਆ। ਇਹ ਉਧਰੋਂ ਭਰਦੇ ਆਏ ਆ ਇੱਧਰ ਨੂੰ। ਇਹ ਵੀ ਸਾਰਾ ਸਹੀ ਜੰਮਿਆ। ਐਲ ਆਰ ਦੀ ਜਮਾਈ ਤਾਂ ਬਹੁਤ ਘੈਂਟ ਹੁੰਦੀ ਆ, ਬਹੁਤ ਜ਼ਿਆਦਾ ਵਧੀਆ। ਕੱਖ ਵਾਲੇ ਇਹ 'ਚ ਵੀ ਪੂਰਾ ਐਨ ਫੋਗ ਗਿਆ ਸਾਰਾ, ਮਾੜਾ ਮੋਟਾ ਝੋਨਾ ਜਿਹਾ ਕਿਤੇ ਉਹ ਵੀ ਬੈਠ ਜਾਣਾ ਨੋਰਮਲ ਜਿਹਾ, ਬਾਕੀ ਐਨ ਸਾਫ ਸੁਥਰੀਆਂ ਵੱਟਾਂ। ਹਾਂ ਹਾਂ, ਕਰਤੇ ਲੋਡ, ਲੈ ਚੱਲੇ ਹੁਣ ਆਪਾਂ।